ਸਤਿ ਸ਼੍ਰੀ ਅਕਾਲ ਜੀ, ਗੁਰਸਿਫਤ ਐਮਬ੍ਰੋਇਡਰੀ maurmandi। ਸਭ ਤੋਂ ਪਹਿਲਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਇੰਨਾ ਸਾਰਾ ਪਿਆਰ ਦੇ ਲਈ। ਆਪਣਾ ਜਿੰਨਾ ਵੀ ਫੈਬਰਿਕ ਲੈ ਕੇ ਆਏ ਗਰਮੀ ਦੀ ਕਲੈਕਸ਼ਨ ਦੇ ਲਈ, ਸਾਰਾ ਬਹੁਤ ਜਲਦੀ ਜਿਹੜਾ ਆਊਟ ਆਫ ਸਟਾਕ ਹੋ ਗਿਆ। ਤੇ ਬਾਕੀ ਆਰਕੰਡੀ ਦੀਆਂ ਸ਼ਰਟਸ ਦੀ ਕਾਫੀ ਡਿਮਾਂਡ ਸੀ, ਉਹ ਵੀ ਆਪਾਂ ਦੁਬਾਰਾ ਰੀਸਟਾਕ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਤੇ ਅੱਜ ਆਪਾਂ ਲੈ ਕੇ ਆਏ orgenza ਦੀ ਸ਼ਰਟਸ, ਜਿਨ੍ਹਾਂ ਦੀ ਕਾਫੀ ਡਿਮਾਂਡ ਸੀ। ਸਭ ਤੋਂ ਪਹਿਲਾਂ ਡਿਜ਼ਾਈਨ ਦਿਖਾਉਂਗੀ ਇਹ ਵਾਲਾ ਕਲਰ, ਲਵੈਂਡਰ ਕਲਰ, ਬੜਾ ਪਿਆਰਾ ਕਲਰ ਹੈ, ਬਹੁਤ ਸੋਹਣਾ ਕਲਰ ਹੈ, ਬੜੀ ਸੋਹਣੀ ਸ਼ੇਡ ਆ ਇਹਦੀ। ਔਰ ਜਿਹੜਾ ਇਹਦੀ quality ਰਹੇਗੀ, ਬਹੁਤ ਬੈਸਟ quality, ਫਾਈਨ quality ਆ। ਇਸ ਚੀਜ਼ ਦੀ ਟੈਨਸ਼ਨ ਨਾ ਲਿਓ ਕਿ ਪਤਾ ਨਹੀਂ ਕਿ quality ਕਿੱਦਾਂ ਦੀ ਹੋਏਗੀ। ਦੁਪੱਟੇ ਵੀ ਬਣ ਜਾਂਦੇ ਨੇ, ਸ਼ਰਟਸ ਵੀ ਬਣ ਜਾਂਦੀਆਂ ਨੇ, ਫੁੱਲ suit ਵੀ ਬਣ ਜਾਂਦਾ, ਕੁਛ ਮਰਜ਼ੀ ਬਣਾ ਲਓ। ਅਗਰ ਤੁਸੀਂ ਸ਼ਰਟ ਲੈ ਰਹੇ ਹੋ ਤਾਂ 600 ਰੁਪਏ ਦੀ ਪਏਗੀ। ਆਲ ਓਵਰ suit ਲੈਣਾ ਤਾਂ 1200 ਰੁਪਏ ਦਾ। ਅਗਰ ਤੁਸੀਂ ਮੈਚਿੰਗ ਲੈਣੀ ਪਹਿਲਾਂ ਵਾਂਗ ਜਿਵੇਂ ਲੈਂਦੇ ਸੀ ਤਾਂ 1000 ਰੁਪਏ ਦਾ ਪਏਗਾ। ਤੁਸੀਂ ਇਹਦਾ ਪ੍ਰਿੰਟ ਚੈੱਕ ਕਰ ਲਓ, ਬੜਾ ਪਿਆਰਾ ਪ੍ਰਿੰਟ ਹੈ। ਇਦਾਂ ਕਰਕੇ ਇਹਦੀ ਪ੍ਰਿੰਟਿੰਗ ਹੈਗੀ, ਬਹੁਤ ਸੋਹਣੀ ਆ। ਇਸ ਤੋਂ ਬਾਅਦ ਤੁਹਾਨੂੰ ਆਪਾਂ ਦਿਖਾਵਾਂਗੇ ਅਗਲਾ ਪ੍ਰਿੰਟ। ਨੈਕਸਟ ਪ੍ਰਿੰਟ ਹੈਗਾ ਆਪਣੇ ਕੋਲ, ਇਹਦੇ ਵਿੱਚ ਥੋੜਾ ਡਾਰਕ ਪਰਪਲ ਸ਼ੇਡ ਦੇ ਵਿੱਚ। ਇਹ ਵੀ ਪ੍ਰਿੰਟ ਬਹੁਤ ਜ਼ਿਆਦਾ ਸੋਹਣਾ ਵਾ ਤੇ ਕੱਪੜੇ ਦੀ quality ਜਿਹੜੀ ਬਹੁਤ ਜ਼ਿਆਦਾ ਫਾਈਨ ਆ। ਸਾਰੀ orgenza ਪਿਓਰ ਆ, ਵਿਸਕੋਸ ਵਾਲੀ ਆ, ਬਹੁਤ ਸੋਹਣੀ orgenza ਹੈ। ਸੇਮ ਇਹਦਾ ਵੀ ਉਹੀ ਰਹੇਗਾ, 600 ਦਾ suit, ਮੈਚਿੰਗ 1000 ਦਾ, ਆਲ ਓਵਰ ਜਿਹੜਾ ਉਹ ਰਹੇਗਾ 1200 ਦਾ। ਤਾਂ ਆਪਣੇ ਕੋਲ ਆ ਗਿਆ ਇਹ ਵਾਲਾ ਕਲਰ, ਇਹ ਵੀ ਕਲਰ ਬਹੁਤ ਪਿਆਰਾ, ਬਹੁਤ ਸੋਹਣਾ ਕਲਰ ਹੈ, ਬੜਾ ਸੋਹਣਾ ਕਲਰ ਹੈ ਵੀ। ਇਹਦੀ ਡਿਜ਼ਾਈਨਿੰਗ ਰਹੇਗੀ ਇਦਾਂ, ਸੇਮ ਇਹ ਵੀ ਉਦਾਂ ਹੀ ਰਹੇਗਾ ਜਿਵੇਂ ਕਿ ਬਾਕੀ ਜਾ ਰਹੇ ਆ। ਇਹਨਾਂ ਵਿੱਚੋਂ ਅਗਰ ਤੁਹਾਨੂੰ ਕੋਈ ਵੀ ਡਿਜ਼ਾਈਨ ਪਸੰਦ ਆ ਰਿਹਾ ਤਾਂ ਤੁਸੀਂ ਸਾਨੂੰ ਸਕਰੀਨਸ਼ਾਟ ਭੇਜ ਸਕਦੇ ਹੋ ਸਾਡੇ ਨੰਬਰ ਤੇ। ਕਈ ਭੈਣਾਂ ਨਾ ਇੰਸਟਾਗ੍ਰਾਮ ਤੇ ਮੈਸੇਜ ਕਰਦੀਆਂ, ਜਵਾਬ ਤੇ ਆਪਾਂ ਉੱਥੇ ਵੀ ਦਿੰਨੇ ਆ, ਬਟ ਥੋੜਾ ਲੇਟ ਹੋ ਜਾਂਦੇ ਆ, ਉਦੋਂ ਤੱਕ ਜਿਹੜਾ ਵਾ ਸਾਰਾ ਆਊਟ ਆਫ ਸਟਾਕ ਹੋ ਜਾਂਦਾ। ਤਾਂ ਥੋੜਾ ਜਿਹਾ ਉਹਨਾਂ ਨੂੰ ਵੀ ਹੁੰਦਾ ਕਿ ਅਸੀਂ ਪਹਿਲੀ ਵਾਰੀ ਆਰਡਰ ਕਰਨਾ ਸੀ ਜਾਂ ਅਸੀਂ ਜਦੋਂ ਵੀ ਕਰਦੇ ਆ ਤੁਹਾਡਾ ਆਊਟ ਆਫ ਸਟਾਕ ਹੋ ਜਾਂਦਾ। ਤਾਂ ਕਈ ਵਾਰੀ ਕੀ ਹੁੰਦਾ, ਇੰਸਟਾਗ੍ਰਾਮ ਤੇ ਆਪਾਂ ਥੋੜਾ ਲੇਟ ਚੈੱਕ ਕਰਦੇ ਆ, ਇਸ ਕਰਕੇ ਉਹ ਥੋੜਾ ਜਿਹਾ ਲੇਟ ਰਿਸਪੌਂਸ ਦਿੱਤਾ ਜਾਂਦਾ। ਨੈਕਸਟ ਹੈਗਾ ਬੜਾ ਹੀ ਪਿਆਰਾ ਪਿਸਟਲ ਸ਼ੇਡ ਜਿਹਾ ਕਲਰ ਹੈ, ਗ੍ਰੇ ਸ਼ੇਡ, ਜਿਹਦੇ ਵਿੱਚ ਲਾਈਟ ਡਿਜ਼ਾਈਨਿੰਗ ਹੈ। ਡਿਜ਼ਾਈਨਿੰਗ ਵੀ ਸੇਮ ਇਹੀ ਰਹੇਗਾ ਜੋ ਪਹਿਲਾਂ ਦੇ ਸੀਗਾ ਤੇ ਡਿਜ਼ਾਈਨਿੰਗ ਬਹੁਤ ਪਿਆਰੀ ਆ ਤੇ quality ਵੱਲੋਂ ਤੁਸੀਂ ਬੇਚਿੰਤ ਰਹੋ, ਬਹੁਤ ਸੋਹਣਾ ਕੱਪੜਾ ਵਿਸਕੋਸ ਦੇ ਵਿੱਚ ਹੈਗਾ। ਔਰ ਇੱਕ ਡਿਜ਼ਾਈਨਿੰਗ ਹੈਗੀ ਆਪਣੇ ਕੋਲ ਇਹਦੇ ਵਿੱਚ ਵਾਈਟ ਕਲਰ 'ਚ, ਇਹ ਵੀ ਡਿਜ਼ਾਈਨਿੰਗ ਬੜੀ ਪਿਆਰੀ ਆ, ਬਹੁਤ ਸੋਹਣਾ ਡਿਜ਼ਾਈਨ ਹੈ ਵੀ, ਚੈੱਕ ਕਰ ਲਓ। ਜਿਨ੍ਹਾਂ ਨੂੰ ਵੀ ਪਸੰਦ ਆ ਨਾ ਤਾਂ ਪਲੀਜ਼ ਤੁਸੀਂ, ਮੈਂ ਤੁਹਾਨੂੰ ਰੇਟ ਦੱਸਤਾ, ਬਟ ਫਿਰ ਵੀ ਸਕਰੀਨਸ਼ਾਟ ਭੇਜ ਭੇਜ ਕੇ ਰੇਟ ਨਾ ਕਨਫਰਮ ਕਰਿਆ ਕਰੋ, ਕਿਉਂਕਿ ਤੁਹਾਨੂੰ ਪ੍ਰਾਈਸ ਮੈਂ ਉੱਪਰ ਹੀ ਮੈਂਸ਼ਨ ਕਰ ਦਿੰਦੀ ਹਾਂ ਰੀਲਸ ਦੇ ਵਿੱਚ ਵੀ ਔਰ ਵੀਡੀਓ ਦੇ ਵਿੱਚ ਵੀ। ਤੁਸੀਂ ਉੱਥੋਂ ਹੀ ਦੇਖ ਕੇ ਆਪਣਾ ਆਰਡਰ ਡਨ ਕਰਨਾ ਹੁੰਦਾ ਕਰ ਲਿਆ ਕਰੋ। ਕੋਈ ਫਰਾਡ ਨਹੀਂ, ਕੋਈ ਫੇਕ ਨਹੀਂ ਹੈ, ਜੋ ਚੀਜ਼ ਕਹਾਂਗੇ ਉਹੀ ਚੀਜ਼ ਹੋਏਗੀ। ਫੈਬਰਿਕ ਪਹਿਲਾਂ ਆਪਾਂ ਆਪ ਤਸੱਲੀ ਨਾਲ ਤਸੱਲੀ ਬਖਸ਼ ਕਰਦੇ ਹਾਂ ਕਿ ਹਾਂ ਇਹ ਕੱਪੜਾ ਵਧੀਆ, ਤਾਂ ਹੀ ਆਪਾਂ ਅੱਗੇ ਲੈ ਕੇ ਆਉਂਦੇ ਹਾਂ, ਠੀਕ ਹੈ। ਵੀ ਕੋਈ ਇਹ ਨਹੀਂ ਕਿ ਆਪਾਂ ਦਿਖਾਵਾਂਗੇ ਕੁਝ ਹੋਰ ਤੇ ਤੁਹਾਡੇ ਕੋਲ ਆ ਕੇ ਕੁਝ ਹੋਰ ਨਿਕਲੇਗਾ। ਬਹੁਤ ਹੀ ਵਧੀਆ ਸ਼ਾਹੀ quality ਆ। ਇਹ ਸੀਗੀਆਂ ਆਪਣੇ orgenza ਦੀਆਂ ਸ਼ਰਟਸ। ਇਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਵਾਂਗੇ cotton ਦੀ ਕੁਝ ਕਲੈਕਸ਼ਨ। ਬਹੁਤ ਪਿਆਰਾ suit ਹੈ cotton ਦਾ, ਐਮਬ੍ਰੋਇਡਰੀ ਹੋਈ ਹੈ ਬੜੀ ਪਿਆਰੀ, ਬਹੁਤ ਸੋਹਣਾ ਹੈ। ਇਹਦੇ ਵਿੱਚ ਸੇਮ ਇਹਦੀ ਬਾਟਮ ਰਹੇਗੀ, ਪਲੇਨ ਦੇ ਵਿੱਚ ਇਹਦੀ ਬਾਟਮ ਰਹੇਗੀ ਸੇਮ ਇਹ ਵਾਲੇ ਸਟੱਫ ਦੀ। ਔਰ ਇਹਦੇ ਵਿੱਚ ਆਪਣੇ ਕੋਲ ਦੋ ਕਲਰ ਨੇ, ਇੱਕ ਇਹ ਵਾਲਾ ਕਲਰ ਹੈ ਔਰ ਸੈਕਿੰਡ ਕਲਰ ਇਹਦਾ ਇਹ ਵਾਲਾ।
ਰਸਟ ਸ਼ੇਡ ਦੇ ਵਿੱਚ ਆ, ਦੋਨੋਂ ਹੀ ਬਹੁਤ ਸੋਹਣੇ suit ਆ। ਇਹ suit ਹੈਗਾ 1600 ਰੁਪਏ ਦਾ, ਬੜਾ ਸੋਹਣਾ suit ਹੈ। ਬਣਾਉਣਾ ਤਾਂ ਕੋਟ ਸੈੱਟ ਵੀ ਬਣਾ ਸਕਦੇ ਹੋ, ਬੜਾ ਪਿਆਰਾ ਡਿਜ਼ਾਈਨ ਹੈ ਵੀ। cotton ਦੇ ਵਿੱਚ ਆ, ਬਲੈਕ ਕਲਰ ਦੀ ਐਮਬ੍ਰੋਇਡਰੀ ਹੋਈ ਆ। ਇਹਦੀ ਬਾਟਮ ਜਿਹੜੀ ਉਹ ਨਾਲ ਪਲੇਨ ਰਹੇਗੀ। ਇਹ ਵਾਲਾ ਇਹਦੀ ਬਾਟਮ ਦਾ ਫੈਬਰਿਕ ਰਹੇਗਾ। ਔਰ ਜਿਹੜਾ ਇਹਦਾ ਦੁਪੱਟਾ ਹੈ, ਦੁਪੱਟਾ ਵੀ ਇਹਦਾ ਬੜਾ ਪਿਆਰਾ ਹੈ। ਇਹ ਵਾਲਾ ਇਹਦਾ ਦੁਪੱਟਾ ਰਹੇਗਾ। ਦੁਪੱਟੇ ਦਾ ਸਟਾਈਲ ਵੀ ਬਹੁਤ ਸੋਹਣਾ। ਇਹ ਰਹੇਗਾ ਇਹਦਾ ਦੁਪੱਟਾ। ਇਹ full suit with bottom, dupatta, shirt ਪਏਗਾ 1600 ਰੁਪਏ। ਤੇ ਇਹਦੇ ਵਿੱਚ ਆਪਣੇ ਕੋਲ ਦੋ ਡਿਜ਼ਾਈਨਿੰਗ ਆਈਆਂ ਨੇ। ਇੱਕ ਡਿਜ਼ਾਈਨਿੰਗ ਆ ਇਹ ਵਾਲੀ, ਇਹ ਡਿਜ਼ਾਈਨਿੰਗ ਵੀ ਬਹੁਤ ਪਿਆਰੀ ਆ। ਅਗਰ ਤੁਹਾਨੂੰ ਇਹਨਾਂ ਵਿੱਚੋਂ ਕੋਈ ਵੀ suit ਪਸੰਦ ਆ ਰਿਹਾ, ਤੁਸੀਂ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ ਤੇ ਸਕਰੀਨਸ਼ਾਟ ਭੇਜ ਕੇ। ਇੱਕ ਆਪਣੇ ਕੋਲ ਲਾਸਟ ਇਹ suit ਆ, ਜਿਹੜਾ ਕਿ ਪਿਓਰ ਦਾ suit ਆ। ਜਿਨ੍ਹਾਂ ਨੂੰ quality ਦੀ ਪਹਿਚਾਣ ਹੈਗੀ ਆ, ਜਿਹੜੇ ਪਿਓਰ ਦੇ suit ਪਾਉਣ ਦੇ ਬਹੁਤ ਸ਼ੌਕੀਨ ਆ ਕਿ ਅਸੀਂ ਪਿਓਰ ਦੇ suit ਪਾਣੇ ਆ, ਜਿਹੜੇ ਵਧੀਆ ਪਿਓਰ ਚ ਹੁੰਦੇ ਨੇ, ਤਾਂ ਇਹ suit ਦਾ ਆਲ ਓਵਰ ਦਾ ਪ੍ਰਾਈਸ ਹੈਗਾ 1200 ਰੁਪਏ। ਬਹੁਤ ਸੋਹਣਾ suit ਹੈ 1200 ਰੁਪਏ ਦੇ ਵਿੱਚ। ਅਗਰ ਤੁਸੀਂ ਇਹਦੇ ਉੱਪਰ ਵਰਕ ਕਰਵਾਉਣਾ ਤਾਂ ਵਰਕ ਵੀ ਕਰਵਾ ਸਕਦੇ ਹੋ। ਅਗਰ ਤੁਸੀਂ ਇਹਨੂੰ ਇਦਾਂ ਹੀ ਸਟਿਚ ਕਰਨਾ ਤੇ ਬਹੁਤ ਵਧੀਆ ਗ੍ਰੇਸ ਦੇਗਾ, ਪਾਰਟੀ ਵੇਅਰ suit ਬਣ ਜਾਏਗਾ ਔਰ ਹਲਕੀ ਜਿਹੀ ਇਹਦੇ ਵਿੱਚ ਸ਼ਾਈਨਿੰਗ ਵੀ ਹੈ। ਪਿਓਰ ਕਰੇਪ ਦੇ ਵਿੱਚ ਪਿਓਰ ਦਾ suit ਹੈ। ਅਗਰ ਤੁਹਾਨੂੰ ਇਹਨਾਂ ਵਿੱਚੋਂ ਕੋਈ ਵੀ suit ਪਸੰਦ ਆ ਰਿਹਾ ਤਾਂ ਸਾਨੂੰ ਸਕਰੀਨਸ਼ਾਟ ਭੇਜ ਸਕਦੇ ਹੋ। ਤੇ ਬਟ ਜਦੋਂ ਵੀ ਤੁਸੀਂ suit ਲੈਣਾ ਤਾਂ ਪਲੀਜ਼ ਅਗਰ ਤੁਹਾਡਾ ਮਨ ਹੁੰਦਾ ਤਾਂ ਤੁਸੀਂ ਉਦੋਂ ਹੀ ਸਾਨੂੰ ਆਪਣਾ ਜਿਹੜਾ ਆਰਡਰ ਜਿਹੜਾ ਪਲੇਸ ਕਰ ਦਿਆ ਕਰੋ, ਆਪਣਾ ਐਡਰੈਸ ਭੇਜ ਦਿਆ ਕਰੋ ਤੇ ਆਪਣਾ ਜਿਹੜਾ suit ਉਹ ਲੈ ਲਿਆ ਕਰੋ। Thank you ਜੀ।